ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਪਹਿਲਾਂ ਤਾਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੱਥੋਂ ਵੀ ਮੇਰੇ ਸੱਜਣ ਮਿੱਤਰ ਇਸ ਚੈਨਲ ਵਿੱਚ ਜੁੜੇ ਹਨ, ਉਹਨਾਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਤੁਹਾਨੂੰ ਟਾਂਡੇ ਸ਼ਹਿਰ ਦੀ ਦੀਵਾਲੀ ਦਿਖਾਵਾਂਗੇ ਇਸ ਬਲੌਗ ਵਿੱਚ।
ਹਾਂਜੀ, ਵੀਡੀਓ ਬਹੁਤ ਖਾਸ ਹੋਣ ਵਾਲੀ ਆ ਤੇ ਵੀਡੀਓ ਨੂੰ ਸਕਿਪ ਨਾ ਕਰਿਓ ਤਾਂ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਆਜੋ ਚੱਲਦੇ ਆਪਾਂ ਟਾਂਡੇ ਸ਼ਹਿਰ ਦਾ, ਚੈੱਕ ਕਰਦੇ ਆਂ ਟਾਂਡੇ ਸ਼ਹਿਰ ਦਾ ਰੌਣਕ ਮੇਲਾ। ਹਾਂਜੀ, ਲਓ ਜੀ, ਇਸ ਵਕਤ ਆਪਾਂ ਜਾਜੇ ਪਿੰਡ ਵਿੱਚ ਪਹੁੰਚ ਚੁੱਕੇ ਹਾਂ। ਜਾਜੇ ਪਿੰਡ ਤੋਂ ਹੁੰਦੇ ਹੋਇਆਂ ਆਪਾਂ ਜਾਵਾਂਗੇ ਟਾਂਡੇ ਨੂੰ। ਕਿਹੜੇ ਕਿਹੜੇ ਮੇਰੇ ਸੱਜਣ ਮਿੱਤਰ ਜਾਜੇ ਪਿੰਡ ਤੋਂ ਆ, ਕਮੈਂਟ ਕਰਕੇ ਜਰੂਰ ਦੱਸਿਓ। ਉਹ ਜੀ ਸੜਕਾਂ ਤੇ ਲੱਗੀਆਂ ਹੋਈਆਂ ਮਠਿਆਈਆਂ ਦੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਜਲੇਬੀਆਂ ਪਕੌੜੇ ਨਿਕਲਣ ਡੇ ਆ। ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਪਟਾਕਿਆਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਆ। ਉਹ ਝੋਨੇ ਦਾ ਸੀਜ਼ਨ ਵੀ ਜਿਹੜਾ ਨਾ ਸ਼ੁਰੂ ਹੋ ਚੁੱਕਿਆ ਸੀਗਾ ਨਾ ਪਿਛਲੇ ਦਿਨਾਂ ਤੋਂ, ਤੇ ਤੁਸੀਂ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ ਕਿ ਮਜ਼ਦੂਰ ਜਿਹੜੇ ਆ ਦੀਵਾਲੀ ਵਾਲੇ ਦਿਨ ਵੀ ਕਈ ਲੱਗੇ ਹੋਏ ਆ। ਤੇ ਮਿਹਨਤ ਹੁੰਦੀ ਆ ਨਾ ਸਤਿੰਦਰ, ਇਹ ਜਿਹੜੀ ਕਿ ਦੀਵਾਲੀ ਕਹਿੰਦੇ ਨੇ ਹੁੰਦੇ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ, ਤੇ ਉਹ ਗੱਲ ਸੱਚੀ ਆ ਕਿ ਜਿਹੜਾ ਮਜ਼ਦੂਰ ਬੰਦਾ ਆ, ਹੁਣ ਜੱਟ ਜ਼ਿਮੀਂਦਾਰ ਆਪਣੇ ਭਰਾ ਆ, ਇਹ ਦੇਖ ਲਓ ਦੀਵਾਲੀ ਵਾਲੇ ਦਿਨ ਵੀ ਖੇਤ ਯਾਨੀ ਕਿ ਮੰਡੀ ਦੇ ਵਿੱਚ ਮਿਹਨਤ ਕਰਨ ਡੇ ਆ।
ਇਹ ਹੁੰਦੀ ਆ ਮਿਹਨਤ ਆ ਵਿੱਕੀ। ਮਿਹਨਤ ਹੈਗਾ ਹਨਾ। ਉਹ ਤਾਂ ਵੀ ਕਿ ਕਿਸੇ ਨੇ ਕਹਾਵਤ ਬਣਾਈ ਆ, ਦਰਵਾਜ਼ੇ ਖੁੱਲੇ ਰੱਖੋ ਲక్ష్ਮੀ ਆਊਗੀ, ਹਨਾ।
ਹਾਂ, ਲక్ష్ਮੀ ਆਊਗੀ।
ਤੇ ਲక్ష్ਮੀ ਤਾਂ ਵੀ ਕੀ ਮਿਹਨਤ ਕਰਕੇ ਹੀ ਆਉਣੀ ਆ।
ਲక్ష్ਮੀ ਬਿਲਕੁਲ ਮਿਹਨਤ ਕਰਕੇ ਹੀ ਆਉਣੀ ਆ ਜੀ।
ਹਾਂ
ਹਾਂਜੀ, ਇਸ ਵਕਤ ਆਪਾਂ ਖੜੇ ਆ ਜੀ ਟਾਂਡਾ ਮੰਡੀ, ਸਬਜ਼ੀ ਮੰਡੀ ਦੇ ਵਿੱਚ, ਤੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਪਟਾਕਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ। ਜਿਹੜੇ ਲੋਕ ਆ ਸ਼ੋਪਿੰਗ ਕਰਨ ਵਾਸਤੇ ਆ ਰਹੇ ਆ ਪਟਾਕਿਆਂ ਦੀ, ਤੇ ਇਸ ਵਕਤ ਟਾਈਮ ਜਿਹੜਾ ਨਾ ਇੱਕ ਵਜਿਆ ਹੋਇਆ ਆ, ਤਾਂ ਘੜੀ ਲਗਾਈ ਨਹੀਂ ਫੇਰ ਵੀ ਉਦਾਂ ਚੱਲ ਚੇਤਾ ਭੁੱਲ ਗਿਆ।
ਹਾਂ, ਘੜੀ ਨਹੀਂ ਲਾਈ ਉਹਦਾ, ਚੇਤਾ ਭੁੱਲ ਗਿਆ ਤੂੰ ਤਾਂ ਲਾਉਣਾ ਨਾ।
ਠੀਕ ਆ, ਯਾਨੀ ਕਿ ਟਾਈਮ ਜਿਹੜਾ ਇੱਕ ਵਜਿਆ ਹੋਇਆ ਤੇ ਹਲੇ ਤੱਕ ਰਸ਼ ਘੱਟ ਆ।
ਹਾਂ, ਕੋਈ ਨਹੀਂ ਕੋਈ ਨਹੀਂ।
ਜਿੱਦਾਂ ਜਿੱਦਾਂ ਸ਼ਾਮਾਂ ਪਈ ਜਾਣਗੀਆਂ ਕਸਟਮਰ ਜ਼ਿਆਦਾ ਆਉਣਗੇ ਹਨਾ।
ਹਾਂ, ਪਟਾਕੇ ਲੈਣ ਹਜੇ ਤਾਂ ਲੋਕ ਥੋੜੇ ਥੋੜੇ ਆ ਰਹੇ ਆ ਉਦਾਂ।
ਹਾਂ, ਪਟਾਕੇ ਲੈਣ ਆ ਰਹੇ ਆ।
ਤੂੰ ਮੈਸੇਜ ਕੀ ਦੇਣਾ ਚਾਹੁੰਦਾ?
ਮੈਸੇਜ ਇਹੀ ਦੇਣਾ ਚਾਹੁੰਦਾ ਕਿ ਜਿਹੜੇ ਪਟਾਕੇ ਚਲਾਉਣੇ ਤੁਸੀਂ ਧਿਆਨ ਨਾਲ ਚਲਾਇਓ, ਠੀਕ ਆ।
ਹਾਂ ਵਿੱਕੀ, ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋਈ ਹੱਥ 'ਚ ਫੜ ਫੜ ਕੇ ਚਲਾ ਰਹੇ ਆ ਨਾ।
ਤੇ ਹਾਂ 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 ਬਿਲਕੁਲ ਬਿਲਕੁਲ, ਕਿਉਂਕਿ ਬਹੁਤ ਹਾਦਸੇ ਹੁੰਦੇ ਆ ਤੇ ਤੁਸੀਂ ਆਪਣਾ ਧਿਆਨ ਰੱਖਣਾ, ਠੀਕ ਆ ਟਾਂਡੇ ਵਾਲਿਓ।
ਹੂੰ ਬਿਲ ਬਿਲਕੁਲ। ਹਾਂਜੀ, ਮੰਡੀ ਵਿੱਚ ਇਸ ਵੇਲੇ ਰਸ਼ ਘੱਟ ਆ। ਇੱਕ ਵਾਰ ਤੁਹਾਨੂੰ ਸ਼ਾਮ ਨੂੰ ਵੀ ਦਿਖਾਵਾਂਗੇ ਪੂਰੀ ਵੀਡੀਓ ਮੰਡੀ ਦੀ। ਤੇ ਅੱਜ ਹੁਣ ਤੁਹਾਨੂੰ ਦਿਖਾਉਂਦੇ ਆ ਟਾਂਡੇ ਦੀ ਹੋਰ ਵੀ ਛੋਟੀਆਂ ਛੋਟੀਆਂ ਜਿਹੜੀਆਂ ਪਟਾਕੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਆ। ਆਜੋ ਤੁਹਾਨੂੰ ਦਿਖਾਉਂਦੇ ਆ ਇਸ ਬਲੌਗ।
ਹਾਂਜੀ, ਤੁਸੀਂ ਦੇਖ ਸਕਦੇ ਹੋ ਇੱਧਰ ਜਿੱਦਾਂ ਪਟਾਕਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ, ਸਾਰੇ ਪਾਸੇ ਪਟਾਕੇ ਪਟਾਕੇ। ਇਹ ਜਿਹੜੀ ਸਾਡੀ ਖਾਸ ਦੁਕਾਨ ਆ, ਜੇ ਤੁਸੀਂ ਇੱਥੋਂ ਪਟਾਕੇ ਖਰੀਦਣੇ ਆ ਤੁਸੀਂ ਪਹੁੰਚ ਸਕਦੇ ਹੋ, ਠੀਕ ਆ ਜੀ। ਤੁਸੀਂ ਲੋਕੇਸ਼ਨ ਨੋਟ ਕਰ ਲਓ, ਇੱਧਰ ਕੈਮਰਾ ਮਾਰ ਕੇ ਦਿਖਾ ਦੇ, ਸਾਡੇ ਸਿੰਘ ਸਾਹਿਬ ਬੈਠੇ ਆ ਇੱਧਰ।
ਆਜੋ ਜੀ ਕਰਦੇ ਵਿੱਕੀ।
ਕਰਤੀ।
ਉਹ ਵਿੱਕੀ, ਮੇਰੇ ਆਲੇ ਦੁਆਲੇ ਕੈਮਰਾ ਮਾਰ ਕੇ ਦਿਖਾ ਦੇ, ਪਟਾਕਿਆਂ ਦੀਆਂ ਦੁਕਾਨਾਂ, ਡੈਕੋਰੇਸ਼ਨ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਮੰਡੀ ਵਿੱਚ ਰੌਣਕ ਪੂਰੀ ਲੱਗੀ ਹੋਈ ਆ ਹਜੇ ਤਾਂ।
ਲਓ ਜੀ, ਇਹ ਤਾਂ ਹੋ ਗਈਆਂ ਪਟਾਕਿਆਂ ਦੀਆਂ ਦੁਕਾਨਾਂ। ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਮਠਿਆਈਆਂ ਦੀਆਂ ਤੇ ਖਾਣ ਪੀਣ ਵਾਲੀਆਂ ਦੁਕਾਨਾਂ। ਵੀਡੀਓ ਦੇ ਐਂਡ ਤੱਕ ਜੁੜੇ ਰਹੋ।
ਲਓ ਜੀ, ਆਪਾਂ ਇਸ ਵੇਲੇ ਪਹੁੰਚ ਚੁੱਕੇ ਹਾਂ ਟਾਂਡੇ ਪੁਲ ਦੇ ਉੱਤੇ, ਤਾਂ ਲੰਘ ਰਹੇ ਹਾਂ ਟਾਂਡੇ ਪੁਲ ਦੇ ਉੱਪਰ ਦੀ, ਤੇ ਹੁਣ ਚੱਲਦੇ ਹਾਂ ਆਪਾਂ ਹਸਪਤਾਲ ਚੌਂਕ ਤੋਂ ਹੁੰਦੇ ਹੋਏ ਬਾਜ਼ਾਰ ਵੱਲ ਨੂੰ।
ਬਾਜ਼ਾਰ ਵੱਲ ਬਾਜ਼ਾਰ ਵੱਲ। ਹਾਂਜੀ, ਇਸ ਟਾਈਮ ਅਸੀਂ ਖੜੇ ਹਾਂ ਸਰਕਾਰੀ ਹਸਪੀਟਲ ਚੌਂਕ। ਵਿੱਕੀ, ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦੇ ਸੰਦੀਪ ਸਵੀਟ ਸ਼ਾਪ ਵਾਲਿਆਂ ਦੇ ਰੌਣਕ ਚੈੱਕ ਕਰੋ, ਲੋਕ ਦੂਰੋਂ ਦੂਰੋਂ ਮਠਿਆਈਆਂ ਲੈਣ ਪਹੁੰਚੇ ਆ। ਤੇ ਇੱਧਰਲੇ ਪਾਸੇ ਵੀ ਕੈਮਰਾ ਮਾਰ ਕੇ ਦਿਖਾ ਦੇ, ਪਟਾਕੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਆ।
ਲਓ ਜੀ, ਅਸੀਂ ਹੋ ਗਏ ਹਾਂ ਇਸ ਵਕਤ ਬਾਜ਼ਾਰ ਵੱਲ ਨੂੰ ਐਂਟਰ, ਤੇ ਤੁਸੀਂ ਟ੍ਰੈਫਿਕ ਚੈੱਕ ਕਰੋ ਹਨਾ, ਜਾਮ ਬਹੁਤ ਆ, ਟ੍ਰੈਫਿਕ ਬਹੁਤ ਆ ਅੱਜ ਬਾਜ਼ਾਰ ਦੇ ਵਿੱਚ। ਇਹ ਸਿਰਫ ਦੀਵਾਲੀ ਕਰਕੇ ਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਦੀਵਾਲੀ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ, ਸਾਰੇ ਪਰਿਵਾਰ ਨੂੰ, ਸਾਰੀ ਦੁਨੀਆ ਨੂੰ ਵੀ ਮੁਬਾਰਕਾਂ ਜੀ। ਇਹ Yaar Tanda To ਜਿਹੜਾ ਚੈਨਲ ਆ, ਉਹ ਸਾਰੇ ਪਰਿਵਾਰ ਨੂੰ ਮੁ- ਬਹੁਤ ਜ਼ਿਆਦਾ ਦੀਵਾਲੀ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ।
ਧੰਨਵਾਦ ਭਾਜੀ, ਧੰਨਵਾਦ ਜੀ, thank you.
ਕੀ ਹਾਲ ਆ ਜੀ?
ਠੀਕ ਆ ਭਾਜੀ, ਠੀਕ ਆ ਜੀ।
ਪਹਿਲਾਂ ਤਾਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਭਾਜੀ।
ਤੁਹਾਨੂੰ, ਤੁਹਾਡੇ ਭਰਾ ਨੂੰ ਜੀ।
ਭਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਭਾਜੀ, ਆ ਦਿਨ ਬਹੁਤ ਵਧੀਆ ਆ ਰਹੇ ਆ ਜੀ, ਬੜਾ ਫੈਸਟੀਵਲ ਦਾ ਜ਼ੋਰ ਆ।
ਠੀਕ ਆ ਜੀ।
ਲੋਕਾਂ 'ਚ ਬੜਾ ਉਤਸ਼ਾਹ ਆ ਜੀ।
ਠੀਕ ਆ ਜੀ।
ਤੇ ਇਦਾਂ ਹੀ ਦੀਵਾਲੀ ਲੋਕਾਂ ਦੇ ਵਿਹੜਿਆਂ 'ਚ, ਘਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਹਰ ਬੰਦਾ ਤੰਦਰੁਸਤ ਜ਼ਿੰਦਗੀ ਜੀਵੇ। ਠੀਕ ਹੈ ਜੀ, ਸਾਰਿਆਂ ਨੂੰ ਦੁਆ ਕਰਦੇ ਆ ਜੀ।
ਬਹੁਤ ਬਹੁਤ ਧੰਨਵਾਦ ਭਾਜੀ।
ਚੰਗਾ ਭਾਜੀ, thank you ਭਾਜੀ।
ਹਾਂਜੀ, ਲੋਕਾਂ ਨਾਲ ਗੱਲਬਾਤ ਦੌਰਾਨ ਪਤਾ ਲੱਗਾ ਕਿ ਦੀਵਾਲੀ ਦੇ ਤਿਉਹਾਰ ਤੇ ਲੋਕਾਂ ਨੂੰ ਬਹੁਤ ਖੁਸ਼ੀ ਆ ਤੇ ਸਾਨੂੰ ਬਹੁਤ ਵਧੀਆ ਪਿਆਰ ਵੀ ਮਿਲਿਆ, ਸਾਨੂੰ ਬਹੁਤ ਲੋਕ ਜਾਣ ਪਛਾਣ ਵਾਲੇ ਮਿਲ ਰਹੇ ਆ। ਤੇ ਆਜੋ ਹੁਣ ਤੁਹਾਨੂੰ ਪੂਰਾ ਬਾਜ਼ਾਰ ਦਿਖਾਉਂਦੇ ਆ, ਬਾਜ਼ਾਰ ਦੀਆਂ ਰੌਣਕਾਂ ਦਿਖਾਉਂਦੇ ਆ।
ਲਓ ਜੀ, ਆਪਾਂ ਇਸ ਵਕਤ ਪਹੁੰਚ ਚੁੱਕੇ ਹਾਂ ਸ਼ਿਮਲਾ ਪਹਾੜੀ ਦੇ ਆਸ-ਪਾਸ, ਤੇ ਇੱਥੇ ਥੋੜਾ ਜਿਹਾ ਟ੍ਰੈਫਿਕ ਘੱਟ ਆ, ਤੇ ਯਾਨੀ ਕਿ ਬਾਜ਼ਾਰ ਦੇ ਵਿੱਚ ਅੱਗੇ ਜਾ ਕੇ ਟ੍ਰੈਫਿਕ ਜ਼ਿਆਦਾ ਹੋਵੇਗਾ। ਬਾਕੀ ਦੀ ਜਾਣਕਾਰੀ ਵਾਸਤੇ ਵੀਡੀਓ ਨਾਲ ਜੁੜੇ ਰਹੋ।
ਹਾਂਜੀ, ਮੈਂ ਸੋਚਿਆ ਤੁਹਾਨੂੰ ਟਾਂਡਾ ਸਿਟੀ ਦੇ ਅੰਦਰ ਵੀ ਅੱਜ ਘੁਮਾ ਦਈਏ। ਇਹ ਹੈਗੀ ਜੀ ਟਾਂਡਾ ਸਿਟੀ, ਬਹੁਤ ਸੋਹਣੀ ਇਹ ਮਾਰਕੀਟ ਆ। ਵਿੱਕੀ, ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦੇ, ਇੱਥੇ ਤੁਸੀਂ ਫੋਟੋ ਸ਼ੂਟ ਵੀ ਕਰ ਸਕਦੇ ਆ। ਮੈਂ ਕਹਿੰਦਾ ਟਾਂਡੇ ਦੇ ਵਿੱਚ ਇਹ ਜਿਹੜੀ ਮਾਰਕੀਟ ਆ, ਬਹੁਤ ਸੋਹਣੀ ਮਾਰਕੀਟ ਆ।
ਹਾਂਜੀ, ਲਓ ਜੀ, ਆਪਾਂ ਲੰਘ ਰਹੇ ਸੀਗੇ ਬਾਜ਼ਾਰ ਵਿੱਚ ਦੀ, ਤੇ ਯਾਰੀ ਗਾਰਮੈਂਟਸ ਜਿਹੜੀ ਸਾਡੇ ਆਪਣੇ ਭਰਾਵਾਂ ਦੀ ਦੁਕਾਨ, ਆਪਾਂ ਉੱਥੇ ਇੱਕ ਵਾਰੀ ਫੇਰ ਪਹੁੰਚ ਚੁੱਕੇ ਹਾਂ। ਉਹਨਾਂ ਨੇ ਬਾਹਰ ਜੀਨਾਂ ਵਗੈਰਾ ਲਗਾਈਆਂ ਆ ਸਸਤੀਆਂ, ਤੇ ਅੰਦਰ ਵੀ ਜਿਹੜਾ ਬਹੁਤ ਵੱਡਾ ਡਿਸਕਾਊਂਟ ਚੱਲਣ ਡਿਆ ਆ।
ਵਿੱਕੀ, ਗੱਲ ਇਦਾਂ ਨਹੀਂ ਬਣੀ, ਜੀਨ ਚੱਕ ਕੇ ਦਿਖਾ, ਚੱਕ ਕੇ ਦਿਖਾ ਜੀਨ।
ਕਿੱਦਾਂ ਚੀਜ਼ ਚੱਕ ਕੇ ਦਿਖਾਵਾਂ? ਲੈ ਆ ਜੀਨ ਚੈੱਕ ਕਰੋ ਤੁਸੀਂ, ਕਿੰਨੀ ਘੈਂਟ ਗੱਲਬਾਤ ਆ।
ਹਾਂ ਹਾਂ, ਤੇ ਰੇਟ ਵੀ ਦੱਸ ਦੇ ਇਦਾਂ,
ਤੇ ਰੇਟ ਦੱਸ ਦਈਏ ਵਿੱਚ। ਭਾਜੀ, ਕੀ ਰੇਟ ਆ ਇਹਦਾ? ਦੋ ਸੌ ਰੁਪਏ ਦੀ ਜੀਨ ਸਿਰਫ ਲਗਾਈ ਹੋਈ ਆ। ਟਾਂਡੇ ਦੇ ਵਿੱਚ ਤਹਿਲਕਾ ਮਚਾਉਣ ਆ ਗਿਆ ਇਹ।
ਲੋਕੇਸ਼ਨ ਵੀ ਦੱਸ ਦੇ।
ਤੇ ਲੋਕੇਸ਼ਨ ਬਾਬਾ ਬੂਟਾ ਭਗਤ ਦੇ ਲਾਗੇ, ਸਿਟੀ ਸੈਂਟਰ ਦੇ ਬਿਲਕੁਲ ਨਾਲ।
ਹਾਂ
ਹਾਂਜੀ, ਬਾਕੀ ਜੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਬ੍ਰਾਂਡ ਚਾਹੀਦੇ ਆ, ਇੰਪੋਰਟਡ ਚੀਜ਼ਾਂ ਚਾਹੀਦੀਆਂ, ਚਾਈਨੀਜ਼ ਹੋਵੇ ਭਾਵੇਂ ਜਿਹੜੀ ਮਰਜ਼ੀ ਹੋਵੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ। ਅੰਦਰ ਆ ਜਾਓ, ਜਾ ਕੇ ਦਿਖਾ ਦਿੰਦੇ ਤੁਹਾਨੂੰ।
ਵਿੱਕੀ, ਸਾਡੇ ਦੇਖਣ ਵਾਲਿਆਂ ਨੂੰ ਦੱਸ ਦਿਓ ਇੱਥੋਂ ਕੀ ਕੀ ਮਿਲਦਾ।
ਮੈਂ ਕਿਹਾ ਚੈੱਕ ਕਰ ਲਓ ਅੰਦਰ, ਇੱਥੇ ਸਭ ਕੁਝ ਮਿਲ ਜਾਂਦਾ। ਇੱਥੇ ਤੁਹਾਨੂੰ ਟੀ-ਸ਼ਰਟਾਂ ਮਿਲ ਜਾਣਗੀਆਂ, ਫੁੱਲ ਬਾਜੂ ਜੀਨ ਵਗੈਰਾ ਮਿਲ ਜੂਗੀ, ਲੋਅਰ ਮਿਲ ਜਾਣਗੇ। ਆ ਦੇਖੋ ਲੋਅਰ ਦੇਖੋ ਕਿੰਨੇ ਪਿਆਰੇ ਪਿਆਰੇ ਆ।
ਹਾਂ ਹਾਂ ਹਾਂ
ਆਹ ਚੈੱਕ ਕਰੋ।
ਵਿੱਕੀ, ਸਾਡੀ ਵੀਡੀਓ ਦੇਸ਼ਾਂ ਵਿਦੇਸ਼ਾਂ ਤੋਂ ਵੀ ਦੇਖਦੇ ਉਹਨਾਂ ਬਾਰੇ ਬਈ।
ਮੈਂ ਕਿਹਾ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਦੇਖਦੇ ਆ, ਜਿਹੜਾ ਵੀਡੀਓ ਤੁਸੀਂ ਇਹਨਾਂ ਨੂੰ ਵੀਡੀਓ ਕਾਲ ਕਰ ਲਿਓ, ਨੰਬਰ ਆਪਾਂ ਪਾ ਦਿੰਦੇ ਸਕਰੀਨ ਤੇ, ਠੀਕ ਆ ਜੀ।
ਹਾਂ, ਕੱਪੜੇ ਬਹੁਤ ਵਧੀਆ ਮਿਲ ਜਾਣੇ ਆ।
ਤੇ ਤੁਸੀਂ ਵੀਡੀਓ ਕਾਲ ਕਰਕੇ ਆਪਣਾ ਕੱਪੜੇ ਸਿਲੈਕਟ ਕਰ ਸਕਦੇ ਹੋ ਤੇ ਤੁਹਾਨੂੰ ਕੋਰੀਅਰ ਕਰ ਦੇਣਗੇ, ਭਾਵੇਂ ਦੁਨੀਆ ਦੇ ਕਿੱਥੇ ਵੀ ਬੈਠੇ ਹੋ ਤੁਸੀਂ।
ਹਾਂ, ਕੱਪੜੇ ਬਹੁਤ ਵਧੀਆ ਭਾਜੀ ਹੁਣਾਂ ਕੋਲ।
ਮੈਂ ਕਿਹਾ ਕੱਪੜੇ ਘੈਂਟ ਘੈਂਟ ਆ। ਤੇ ਇੱਧਰ ਆ ਜਾਓ ਭਾਜੀ, ਆਪਣਾ ਨੰਬਰ ਦੱਸ ਦਿਓ ਵਿੱਚ ਆ ਕੇ ਯਾਰ।
ਭਾਜੀ ਆ ਜਾਓ, ਆ ਜਾਓ।
ਭਾਈ ਨੰਬਰ ਬੋਲ ਦਿਓ ਆਪਣਾ।
Nine eight seven two six one two three nine eight.
ਚਲੋ ਠੀਕ,
ਦੁਬਾਰਾ repeat.
Nine eight seven two six one two three nine eight.
ਚਲੋ
ਹਾਂਜੀ, ਜੇ ਕਿਸੇ ਨੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਇਹਨਾਂ ਤੋਂ ਕੱਪੜੇ ਮੰਗਵਾਉਣੇ ਹੋਣ, ਤੁਸੀਂ ਭਾਜੀ ਉਹਨਾਂ ਨਾਲ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਬਿਲਕੁਲ ਜੀ ਬਿਲਕੁਲ, ਤੇ ਆਪਣੇ ਭਰਾਵਾਂ ਦੀ ਦੁਕਾਨ ਤੁਹਾਨੂੰ ਡਿਸਕਾਊਂਟ ਵੀ ਸਪੈਸ਼ਲ ਦੇਣਗੇ ਇਹ।
ਬਿਲਕੁਲ ਜੀ ਬਿਲਕੁਲ।
ਆਓ ਜੀ, ਇੱਧਰ ਵੀ ਦੇਖੋ ਤੁਸੀਂ, ਪਟਾਕਿਆਂ ਦੀ ਜਿਹੜੀ ਮਾਰਕੀਟ ਆ ਪੂਰੀ ਤਰ੍ਹਾਂ ਭਰੀ ਹੋਈ ਆ। ਹਾਂਜੀ, ਆਪਾਂ ਇਸ ਵਕਤ ਪਹੁੰਚ ਚੁੱਕੇ ਹਾਂ ਜੀ ਦਾਰਾਪੁਰ ਬਾਈਪਾਸ, ਤੇ ਇੱਧਰ ਰੌਣਕ ਥੋੜੀ ਜਿਹੀ ਘੱਟ ਆ ਹਨਾ।
ਇੱਧਰ ਰੌਣਕ ਵਿੱਕੀ ਇਸ।
ਇਹ ਰੌਣਕ ਘੱਟ ਹੋਣ ਦਾ ਕਾਰਨ ਇਹ ਆ ਕਿ ਦੁਕਾਨਦਾਰ ਜਿਹੜੇ ਆਪਣੇ ਘਰਾਂ ਨੂੰ ਜਾ ਚੁੱਕੇ ਆ, ਜਿਨ੍ਹਾਂ ਨੇ ਸ਼ੋਪਿੰਗ ਕਰਨੀ ਆ ਉਹ ਵੀ ਸ਼ੋਪਿੰਗ ਕਰਕੇ ਆਪਣੇ ਘਰਾਂ ਨੂੰ ਜਾ ਚੁੱਕੇ ਆ।
ਬਿਲਕੁਲ ਬਿਲਕੁਲ। ਉਹ ਵਿੱਕੀ ਦੇ ਹੱਥ ਮਾਰਦਾ ਪਿਆ, ਕਹਿੰਦਾ ਸਾਨੂੰ ਆ ਜਾਓ ਆ ਜਾਓ ਆ ਜਾਓ।
ਤੇ ਹੱਥ ਮਾਰਦਾ ਪਿਆ ਉਹ, ਕਹਿੰਦਾ ਆ ਜਾਓ ਆ ਜਾਓ ਆ ਜਾਓ, ਕੁਝ ਖਾ ਪੀ ਲਓ ਕਹਿੰਦਾ ਸਾਨੂੰ।
ਬਿਲਕੁਲ ਬਿਲਕੁਲ।
ਆਪਾਂ ਸਾਨੂੰ ਪਰ ਭੁੱਖ ਨਹੀਂ ਹਲੇ ਤੱਕ ਹੈਗੀ, ਤੇ ਆਪਾਂ ਹੁਣ ਇੱਧਰ ਨੂੰ ਮੁੜ ਜਾਂਗੇ, ਸਿੱਧੇ ਜਾਵਾਂਗੇ।
ਹੂੰ। ਲਓ ਜੀ ਮਿੱਤਰੋ, ਅਸੀਂ ਪਵਾਉਣ ਆਏ ਸੀਗੇ ਤੇਲ ਤੇ ਭਰਾਵਾਂ ਨੇ ਸਾਨੂੰ ਇੱਕ ਗਿਫਟ ਦਿੱਤਾ। ਆਪਾਂ ਇਸ ਇਸ ਟਾਈਮ ਖੜੇ ਆ ਸਰਪੰਚ ਫਿਲਿੰਗ ਸਟੇਸ਼ਨ ਵਾਲਿਆਂ ਦੇ, ਤੇ ਭਰਾ ਹੁਣਾਂ ਤੋਂ ਜ਼ਰੂਰ ਇੱਥੋਂ ਤੇਲ ਪਵਾਓ, ਤੇਲ ਬਹੁਤ ਸ਼ੁੱਧ ਹੁੰਦਾ।
ਹਾਂਜੀ, ਬਹੁਤ ਸਾਰੇ ਕਮੈਂਟ ਸੀਗੇ ਜਿਹੜੇ ਸਾਡੇ ਭਰਾ ਦੇਸ਼ ਵਿਦੇਸ਼ਾਂ 'ਚ ਬੈਠੇ ਆ, ਸਾਡੀਆਂ ਭੈਣਾਂ, ਉਹਨਾਂ ਦੇ ਕਮੈਂਟ ਸਨ ਕਿ ਸਾਨੂੰ ਕਾਲਜ ਦਿਖਾ ਲਓ। ਅੱਜ ਆਪਾਂ ਪਹੁੰਚੇ ਆ ਸਰਕਾਰੀ ਕਾਲਜ ਟਾਂਡੇ, ਠੀਕ ਆ ਜੀ। ਬਹੁਤ ਸਾਰੀਆਂ ਲੋਕਾਂ ਦੀਆਂ ਇੱਥੋਂ ਯਾਦਾਂ ਜੁੜੀਆਂ ਤੇ ਬਹੁਤ ਸਾਰੇ ਲੋਕ ਇੱਥੋਂ ਵੱਡੇ ਵੱਡੇ ਰੈਂਕ ਦੇ ਉੱਤੇ ਅਫਸਰ ਵੀ ਬਣੇ ਆ।
ਬਿਲਕੁਲ ਬਿਲਕੁਲ। ਹਾਂਜੀ, ਕਿਹੜੇ ਕਿਹੜੇ ਇਸ ਕਾਲਜ ਵਿੱਚ ਪੜ੍ਹੇ ਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਟਾਂਡੇ ਸ਼ਹਿਰ ਦਾ ਜਿਹੜਾ ਮੇਨ ਬਾਜ਼ਾਰ ਆ, ਅੱਜ ਤੁਹਾਨੂੰ ਉਹਦੀ ਹੁਣ ਸੈਰ ਕਰਾਵਾਂਗੇ।
ਜੀ ਇਸ ਵਕਤ ਐਂਟਰ ਕਰ ਚੁੱਕੇ ਆ ਮੇਨ ਬਾਜ਼ਾਰ ਦੇ ਵਿੱਚ ਤੇ ਰਸ਼ ਬਹੁਤ ਘੱਟ ਆ। ਇਹ ਪਤਾ ਨਹੀਂ ਕੀ ਚੱਕਰ ਆ, ਦੀਵਾਲੀ ਤੇ ਰਸ਼ ਜ਼ਿਆਦਾ ਹੋਣਾ ਚਾਹੀਦਾ ਬਾਜ਼ਾਰਾਂ ਦੇ ਵਿੱਚ।
ਵਿੱਕੀ, ਉਹ ਵਿੱਕੀ ਦੀਵਾਲੀ ਕਰਕੇ ਰਸ਼ ਘੱਟ ਆ, ਲੋਕ ਟਾਈਮ ਸਿਰ ਘਰਾਂ ਨੂੰ ਚੱਲ ਗਏ ਆ।
ਟਾਈਮ ਸਿਰ ਚਲੇ ਗਏ ਤਾਂ ਆਪਾਂ ਕਦੋਂ ਇੱਥੇ ਘੁੰਮਦੇ ਪਏ ਆ।
ਅਸੀਂ ਵਿੱਕੀ ਲੋਕਾਂ ਨੂੰ ਦਿਖਾਉਣਾ, ਜਿਹੜੇ ਸਾਡੇ ਭਰਾ ਭੈਣ ਬਾਹਰ ਬੈਠੇ ਆ ਉਹਨਾਂ ਨੂੰ ਇਹ ਬਲੌਗ ਦਿਖਾਉਣਾ।
ਹਾਂ, ਅਸੀਂ ਉਹਨਾਂ ਨੂੰ ਬਲੌਗ ਦਿਖਾਲਣ ਵਾਸਤੇ ਘੁੰਮ ਰਹੇ ਆ, ਨਹੀਂ ਤਾਂ ਅਸੀਂ ਵੀ ਘਰ ਦੇ ਵਿੱਚ ਬਹਿ ਸਕਦੇ ਸੀਗੇ।
ਬਿਲਕੁਲ ਬਿਲਕੁਲ।
ਹਾਂ, ਆਪਾਂ ਆਪਣੇ ਭਰਾਵਾਂ ਕਰਕੇ ਬਾਜ਼ਾਰ ਦੇ ਵਿੱਚ ਘੁੰਮ ਰਹੇ ਆ।
ਬਿਲ
ਹਾਂਜੀ, ਇਸ ਵਕਤ ਆਪਾਂ ਖੜੇ ਆ ਉੜਮੁੜ ਵਾਲੀ ਜਿਹੜੀ ਮੇਨ ਬਾਜ਼ਾਰ ਨੂੰ ਸੜਕ ਜਾਂਦੀ ਆ ਜੀ, ਇੱਧਰਲੇ ਪਾਸੇ ਲੱਕ ਦਾਤਾ ਪੀਰ ਦੀ ਜਗ੍ਹਾ ਆ ਜੀ। ਤਾਂ ਆਪਾਂ ਇਸ ਵੇਲੇ ਖੜੇ ਆ ਐਸ ਆਰ ਜਨਰਲ ਸਟੋਰ। ਇੱਥੇ ਤੁਹਾਨੂੰ ਜਾਣੀ ਇਹ ਸਜਾਵਟ ਵਾਸਤੇ ਸਾਰਾ ਸਮਾਨ ਮਿਲ ਜੂਗਾ, ਡੈਕੋਰੇਸ਼ਨ ਵਾਸਤੇ, ਬਰਥਡੇ ਵਾਸਤੇ, ਹਰੇਕ ਤਰ੍ਹਾਂ ਦਾ। ਤੇ ਇਸੇ ਤਰ੍ਹਾਂ ਹੀ ਅੱਗੇ ਸਾਰੀਆਂ ਦੁਕਾਨਾਂ ਨੇ ਹਨਾ ਜੀ, ਡੈਕੋਰੇਸ਼ਨ ਵਾਲੀਆਂ ਹੀ ਸਾਰੀਆਂ ਆਈਟਮਾਂ ਇੱਥੇ ਤੁਹਾਨੂੰ ਮਿਲਣਗੀਆਂ ਜੀ।
ਇਹ ਡੈਕੋਰੇਸ਼ਨ ਵਾਲੀਆਂ ਵਿੱਕੀ। ਹਾਂਜੀ, ਇਸ ਟਾਈਮ ਅਸੀਂ ਖੜੇ ਆ ਸਿਨੇਮੇ ਚੌਂਕ ਵਿੱਚ। ਵਿੱਕੀ ਇਧਰਲੇ ਪਾਸੇ ਕੈਮਰਾ ਮਾਰ ਕੇ ਦਿਖਾ ਦੇ, ਸਾਡੇ ਭਰਾਵਾਂ ਨੇ ਨਾਮਧਾਰੀ ਬੇਕਰੀਜ਼ ਵਾਲਿਆਂ ਨੇ ਸਪੈਸ਼ਲ ਪਕੌੜੇ ਅਤੇ ਜਲੇਬੀਆਂ ਦੇ ਸਟਾਲ ਲਗਾਏ ਹੋਏ ਆ। ਜੇ ਕਿਸੇ ਮੇਰੇ ਸੱਜਣ ਮਿੱਤਰ ਨੇ ਜਲੇਬੀਆਂ ਪਕੌੜੇ ਕੁਝ ਵੀ ਲੈ ਕੇ ਜਾਣੇ ਹੋਣ, ਇਹਨਾਂ ਤੋਂ ਲੈ ਕੇ ਜਾ ਸਕਦੇ, ਸਾਰਾ ਕੁਝ ਇਹਨਾਂ ਦਾ ਸ਼ੁੱਧ ਹੁੰਦਾ। ਵਿੱਕੀ ਇਸ ਟਾਈਮ ਹੁਣ ਅਸੀਂ ਚੱਲਾਂਗੇ ਪੁੱਲ ਪੁਖਤਾ ਸਾਹਿਬ, ਤੇ ਆਜੋ ਸਾਡੇ ਨਾਲ ਹੀ।
ਹਾਂਜੀ, ਲਓ ਜੀ, ਕਿਹੜਾ ਕਿਹੜਾ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਵਿੱਚ ਪੜ੍ਹਿਆ ਆ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਿਹੜਾ ਕਿਹੜਾ ਨਾਲ ਹੀ ਆ ਜਿਹੜਾ ਵਾਈਟ ਹਾਊਸ ਪੈਲਸ ਬਣਿਆ ਹੋਇਆ, ਕੌਣ ਕੌਣ ਇੱਥੇ ਵਿਆਹ ਖਾ ਕੇ ਗਿਆ ਆ, ਇਹ ਵੀ ਜਰੂਰ ਦੱਸ ਦਿਓ ਕਮੈਂਟ ਕਰਕੇ, ਠੀਕ ਆ ਨਾ।
ਮੈਂ ਕਿਹਾ ਵਿੱਕੀ ਇਸ ਪੈਲਸ ਵਿੱਚ ਮਾੜਾ ਬੰਦਾ ਤਾਂ ਵਿਆਹ ਖਾ ਹੀ ਨਹੀਂ ਸਕਦਾ।
ਇਹ ਮਾੜਾ ਬੰਦਾ ਨਹੀਂ, ਮਾੜਾ ਬੰਦਾ ਕਰ ਨਹੀਂ ਸਕਦਾ, ਮਾੜਾ ਖਾ ਤਾਂ ਜਰੂਰ ਜਾਊਗਾ ਕੋਈ ਆ ਕੇ।
ਇਹ ਕਰ।
ਹਾਂਜੀ ਜੀ, ਲਓ ਜੀ, ਤੁਸੀਂ ਇਹ ਜਿਹੜੀ ਸੜਕ ਦੇਖ ਸਕਦੇ ਹੋ ਪੱਕੇ ਪੁਲ ਨੂੰ ਜਾਂਦੀ ਆ, ਟਾਂਡੇ ਤੋਂ। ਇਹਦੇ ਹਾਲਾਤ ਬੜੇ ਮਾੜੇ ਆ ਹਨਾ, ਤੇ ਯਾਨੀ ਕਿ ਜੇ ਬੰਦਾ ਇੱਥੋਂ ਮੈਨੂੰ ਲੱਗਦਾ ਨਹੀਂ ਕਿ ਪੂਰੀ ਪੰਜਾਹ ਸੌ ਦੀ ਸਪੀਡ ਤੇ ਮੋਟਰਸਾਈਕਲ ਚਲਾ ਲੂਗਾ ਜਾਂ ਗੱਡੀ ਚਲਾ ਲੂਗਾ ਹਨਾ।
ਹਾਂ, ਸੜਕ ਦੇ ਹਾਲਾਤ ਵੀ ਕੀ ਬਹੁਤ ਖਰਾਬ ਆ।
ਬਹੁਤ ਖਰਾਬ ਆ, ਮਿੱਟੀ ਪਾ ਦਿੰਦੇ ਆ। ਇਹ ਵੀ ਕੋਈ ਸਮਾਜ ਸੇਵੀ ਜਿੱਦਾਂ ਆਪਣੇ ਪੱਕੇ ਪੁਲ ਵਾਲੇ ਬਾਬਾ ਜੀ ਉਹ ਪਾ ਦਿੰਦੇ ਆ, ਨਹੀਂ ਤਾਂ ਹੋਰ ਇੱਥੇ ਕੋਈ ਰਿਪੇਅਰ ਨਹੀਂ ਹੋ ਰਹੀ।
ਹਾਂ
ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਰੋਡ ਦਾ ਜਿਹੜਾ ਕੰਮ ਰੁਕਿਆ ਹੋਇਆ ਆ, ਪਤਾ ਨਹੀਂ ਕਾਹ ਤੋਂ ਰੁਕਿਆ ਆ ਇਹ ਸਾਨੂੰ ਪਤਾ ਨਹੀਂ, ਪਰ ਇਹ ਕੰਮ ਜਿਹੜਾ ਰੋਡ ਆ ਇਹਦੀ ਰਿਪੇਅਰ ਹੋਣੀ ਬਹੁਤ ਜ਼ਰੂਰੀ ਆ।
ਹੂੰ ਵਿੱਕੀ, ਹਾਂ ਤੈਨੂੰ ਪਤਾ ਵਿੱਕੀ, ਇੱਕ ਟਾਂਡੇ ਦੀ ਕੁੜੀ ਜਿਹੜੀ ਸੀਗੀ,
ਹਾਂ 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 ਉਹ ਇਹ ਰੋਡ ਦੇ ਐਕਸੀਡੈਂਟ ਹੋਣ ਦਾ ਕਾਰਨ ਜਿਹੜਾ ਸੀਗਾ ਉਹ ਇਹ ਖੱਡੇ ਹੀ ਆ।
ਹਾਂ ਇਹ ਖੱਡੇ ਹੀ ਆ, ਤੇ ਉਹ ਕੁੜੀ ਦਾ
ਹਾਂ, ਬਹੁਤ ਸਾਰੇ ਲੋਕਾਂ ਦੀ ਇੱਥੇ ਯਾਨੀ ਕਿ ਡੈਥ ਹੋਈ ਆ, ਯਾਨੀ ਜ਼ਖਮੀ ਵੀ ਹੁੰਦੇ ਆ, ਪਰ ਸਰਕਾਰ ਪਤਾ ਨਹੀਂ ਕਾਹਤੋਂ ਨਹੀਂ ਇਸ ਰੋਡ ਬਾਰੇ ਕਿਉਂ ਨਹੀਂ ਸੋਚਣ ਡਈ।
ਹਾਦਸੇ ਹੋਏ ਆ, ਵਾਪਰੇ ਆ।
ਭਾਰਤ ਸਰਕਾਰ ਦੇ ਅੰਡਰ ਇਹ ਰੋਡ ਆਉਂਦਾ ਆ।
ਹਾਂ, ਹੁਣ ਅਸੀਂ ਪਹੁੰਚ ਗਏ ਪੁਲ ਪੁਖਤਾ ਸਾਹਿਬ, ਅਸੀਂ ਟੇਕਾਂਗੇ ਮੱਥਾ ਤੇ ਲੋਕ ਬਹੁਤ ਦੂਰੋਂ ਦੂਰੋਂ ਇੱਥੇ ਦੀਪਮਾਲਾ ਕਰਨ ਆਏ ਹੋਏ ਆ। ਅੱਜ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ।
ਸਾਹਿਬ ਮਹਾਰਾਜ ਦੇ ਨਾਲ ਮਿਲਾਪ ਕਰਨਾ ਚਾਹੁੰਦਾ ਹੈ। ਜਿਨ੍ਹਾਂ ਨੂੰ ਬਾਦਸ਼ਾਹ ਨੇ ਭੇਜਣਾ ਕੀਤਾ ਹੈ। ਕਹਿੰਦੇ ਨੇ ਭਾਈ ਗੁਰੂ ਸਿੱਖੋ।
ਹਾਂਜੀ, ਹਨੇਰਾ ਵੀ ਬਹੁਤ ਹੋ ਗਿਆ। ਅਸੀਂ ਪੁਲ ਪੁਖਤੇ ਸਾਹਿਬ ਤੋਂ ਮੱਥਾ ਟੇਕ ਕੇ ਹੁਣ ਆਪਾਂ ਟਾਂਡੇ ਸ਼ਹਿਰ ਵੱਲ ਨੂੰ ਜਾ ਰਹੇ ਆ। ਅਸੀਂ ਟਾਂਡੇ ਸ਼ਹਿਰ ਜਾ ਕੇ ਤੁਹਾਨੂੰ ਦੱਸਾਂਗੇ ਅਗਲੀ ਸਾਡੀ ਕੀ ਕਾਰਵਾਈ ਆ। ਲਓ ਜੀ, ਹੁਣ ਅਸੀਂ ਬੱਲੀ ਵਾਸਤੇ ਇੱਥੋਂ ਮਿਲਕ ਕੇਕ ਲਵਾਂਗੇ। ਇਹਨਾਂ ਦਾ ਮਿਲਕ ਕੇਕ ਬਹੁਤ ਸਵਾਦ ਹੁੰਦਾ। ਟਾਂਡੇ ਸ਼ਹਿਰ ਵਿੱਚ ਨਾਮਧਾਰੀ ਬੇਕਰਜ਼ ਵਾਲਿਆਂ ਦੇ ਪਹੁੰਚੇ ਆਪਾਂ ਤੇ ਇਹਨਾਂ ਦੀਆਂ ਪੇਸਟਰੀਆਂ ਤੋਂ ਲੈ ਕੇ ਕੇਕ, ਮੈਂ ਕਹਿੰਦਾ ਸਾਰਾ ਕੁਝ ਇਹਨਾਂ ਦਾ ਸ਼ੁੱਧ ਹੁੰਦਾ। ਆਜੋ ਹੁਣ ਆਪਣੇ ਬੱਲੀ ਭਰਾ ਲਈ ਇੱਥੋਂ ਮਿਲਕ ਕੇਕ ਲੈ ਕੇ ਆਪਾਂ ਬੱਲੀ ਨੂੰ ਵੀ ਮਿਲਾਂਗੇ। ਮੈਂ ਕਿਹਾ ਵਿੱਕੀ, ਆਪਣੇ ਦੇਖਣ ਵਾਲਿਆਂ ਨੂੰ ਅੱਜ ਪੂਰਾ ਟਾਂਡਾ ਸ਼ਹਿਰ ਦਿਖਾਈਏ। ਦੇਖੀ ਕਿੱਦਾਂ ਜਗਮਗ ਜਗਮਗ ਹੋਇਆ ਆ। ਲਾਈਟਿੰਗ ਦੇਖ ਵਿੱਕੀ, ਇੱਕ ਵਾਰੀ ਇੱਧਰ ਨੇੜੇ ਇੱਧਰ ਲੈ ਆ ਕੈਮਰਾ, ਇੱਕ ਵਾਰੀ ਸਾਰਾ ਦਿਖਾ ਦੇ ਲਾਈਟਿੰਗ ਦੇ। ਪੂਰਾ ਦੀਵਾਲੀ ਦਾ ਪੂਰਾ ਮਾਹੌਲ ਬਣਿਆ ਪਿਆ ਆ। ਤੇ ਦੇਖ, ਮੈਂ ਕਿਹਾ ਪੂਰੀ ਗੱਲਬਾਤ ਆ। ਦੇਖ ਆਤਿਸ਼ਬਾਜ਼ੀਆਂ ਚੱਲ ਰਹੀਆਂ, ਦੀਵਾਲੀ ਦੇ ਪਟਾਕੇ ਚੱਲ ਰਹੇ ਆ।
ਹਾਂਜੀ, ਬੱਲੀ ਨੂੰ ਆਪਾਂ ਮਿਲ ਲਿਆ ਤਾਂ ਬੱਲੀ ਤੋਂ ਲਏ ਪਟਾਕੇ। ਹੁਣ ਆਪਾਂ ਇਹਨਾਂ ਨੂੰ ਪਿੰਡ ਜਾ ਕੇ ਚੜਾਵਾਂਗੇ। ਪੈਰਾਸ਼ੂਟ ਲਏ ਆ ਤੇ ਸ਼ੂਟਰ ਲਏ ਆ।
ਵਿੱਕੀ, ਹੁਣ ਅਸੀਂ ਪਿੰਡ ਨੂੰ ਚਾਲੇ ਪਾਵਾਂਗੇ, ਅਸੀਂ ਹਮੇਸ਼ਾ ਤੋਂ ਲਵਾਂਗੇ ਮਠਿਆਈਆਂ ਤੇ ਘਰ ਨੂੰ ਚਲਾਂਗੇ ਨਾ ਹੁਣ।
ਆਪਾਂ ਹੁਣ ਬਿਲਕੁਲ ਜੀ, ਬਹੁਤ ਹਨੇਰਾ ਹੋ ਗਿਆ ਸਾਨੂੰ ਤੇ ਅੱਠ ਵੱਜ ਚੁੱਕੇ ਆ ਤਕਰੀਬਨ, ਤੇ ਆਪਾਂ ਹੁਣ ਜਾਵਾਂਗੇ ਆਪਣੇ ਪਿੰਡ ਜਾਵਾਂਗੇ, ਠੀਕ ਆ ਜੀ।
ਹਾਂਜੀ ਜੀ ਮਿੱਤਰੋ, ਇਸ ਟਾਈਮ ਅਸੀਂ ਆਪਣੇ ਘਰ ਵਿੱਚ ਆ। ਅਸੀਂ ਆਹ ਕਿਹੜਾ ਵਿੱਕੀ ਬੰਬ ਆ ਇਹ?
ਇਹ ਸ਼ੂਟਰ ਇੱਕੋ ਸ਼ੂਟਰ।
ਸ਼ੂਟਰ ਚਲਾਵਾਂਗੇ ਅਸੀਂ। ਉਸ ਤੋਂ ਬਾਅਦ ਅਸੀਂ ਪੈਰਾਸ਼ੂਟ ਵੀ ਲਿਆਂਦੇ ਆ, ਉਹ ਵੀ ਚਲਾਵਾਂਗੇ। ਵੀਡੀਓ ਸਕਿਪ ਨਾ ਕਰਿਓ, ਵੀਡੀਓ ਐਂਡ ਤੱਕ ਦੇਖਿਓ, ਵੀਡੀਓ ਬਹੁਤ ਖਾਸ ਹੋਣੀ ਆ। ਇਹ ਦੇਖਦੇ ਕਿੱਦਾਂ ਸ਼ੂਟਰ ਚੱਲਦਾ, ਕਿਹੜਾ ਫੁਹਾਰਾ ਉੱਪਰ ਚੱਲਦਾ।
ਇਹ ਤਾਂ ਥੱਲੇ ਹੀ ਚੱਲ ਗਿਆ ਲੱਗਦਾ ਓਏ।
ਚਲਾਇਆ ਚਲਾਇਆ ਹੀ ਉੱਤੇ। ਮੈਂ ਕਿਹਾ ਵੀ ਕੀ ਕੀ ਕਹਿਣਾ ਚਾਹੁੰਦਾ?
ਮੈਂ ਕਿਹਾ ਕਹਿਣਾ ਇਹੀ ਚਾਹੁੰਦਾ ਕਿ ਆਹ ਜਿੰਨ ਚਲਾ ਲਿਆ ਸਮਝ ਲਾ ਜਹਾਜ਼ ਚਲਾ ਲਿਆ,
ਝਾੜ ਚਲਾਉਂਦੇ ਬਰਾਬਰ ਆ ਨਾ ਇਹ।
ਜਹਾਜ਼ ਚਲਾਉਣ ਦੇ ਬਰਾਬਰ ਆ।
ਠੀਕ ਆ, ਘੈਂਟ ਗੱਲਬਾਤ ਆ।
ਮੈਂ ਕਿਹਾ ਪੂਰੀ ਘੈਂਟ ਗੱਲਬਾਤ ਆ, ਲੋਕੀ ਸਾਡੇ ਵੱਲ ਦੇਖਣ ਦੇ ਦੇ ਲਾ ਥੱਲੇ ਘਰਾਂ 'ਚ।
ਲੋਕੀ ਵਿੱਕੀ ਜੇ ਵਿੱਕੀ ਦੀ ਬਾਤ ਤੇਰਾ ਇੱਕ ਮੈਸੇਜ ਦੇ ਦੇ ਇੱਕ ਮੇਰਾ ਭਰਾ।
ਮੈਸੇਜ ਇਹ ਹੀ ਆ ਕਿ ਧਿਆਨ ਨਾਲ ਚਲਾਓ ਜਿੰਨੇ ਵੀ ਪਟਾਕੇ ਚਲਾਉਣੇ, ਠੀਕ ਆ?
ਹਾਂ
ਤੇ ਜ਼ਿਆਦਾ ਹੈਵੀ ਪਟਾਕੇ ਨਾ ਚਲਾਓ, ਛੋਟੇ ਪਟਾਕੇ ਚਲਾਓ ਹਨਾ।
ਬਿਲਕੁਲ ਬਿਲਕੁਲ। ਵਿੱਕੀ ਸਿੱਧਾ ਕਰ। ਹਾਂ ਸਿੱਧਾ ਕਰ।
ਤੇ ਸਿੱਧਾ ਹੀ ਆ, ਟੈਨਸ਼ਨ ਨਾ ਲੈ ਤੂੰ।
ਠੀਕ ਆ। ਲੈ ਵੀ ਲੈ ਵੀ ਲੈ ਵੀ, ਡੇਪਿਆ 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 ਡੇਪਿਆ। ਚੜ ਜਾਣਾ ਚੜ ਜਾਣਾ। ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ। ਵਿੱਕੀ ਇੱਕ ਵਾਰੀ ਅਰਦਾਸ ਕਰ ਦੇ।
ਮੈਂ ਕਿਹਾ ਚੜ ਗਿਆ ਕਿ ਨਹੀਂ, ਦੇਖ ਜਾਂਦਾ ਕਿ ਨਹੀਂ?
ਸ਼ੌਂਕ ਦਾ ਉਲਟਾ।
ਇਹ ਕਿਹਾ ਤੇਰੇ ਵੱਸ ਦੀ ਗੱਲ ਨਹੀਂ, ਇੱਧਰ ਫੜਾ।
ਓਏ ਵਿੱਕੀ ਹਵਾ ਇਹ ਪੱਟ ਆ ਕਿਤੇ ਓਏ,
ਐਵੇਂ ਪਾਟਾ ਕਿਤੇ ਨਹੀਂ ਹੈਗਾ।
ਇਹ ਵਿੰਗਾ ਤੂੰ ਮੰਨ ਲਾ। ਛੱਡ ਛੱਡ ਕੇ ਦੇਖਾਂ,
ਆਹ ਦੇਖ ਜਾਂਦਾ ਕਿ ਨਹੀਂ ਉੱਤੇ ਕਿਸਾਨ ਹੋ ਗਿਆ ਹਾਲੇ ਤੱਕ। ਇੱਧਰ ਇੱਧਰ ਛੱਡ, ਇੱਧਰ ਹੋ ਕੇ
ਛੱਡਾਂ
ਛੱਡ।
ਦੇਖ।
ਜਾਂਦਾ ਕਿ ਨਹੀਂ ਹੁਣ? ਦੇਖ ਤਾਂ ਉੜਦਾ ਇੱਥੇ ਡੇਪਣਾ ਲੱਗਦਾ।
ਨਹੀਂ ਨਹੀਂ ਚੜ ਜਾ। ਚੜ ਜਾਣਾ ਚੜ ਜਾਣਾ।
ਜੇ ਇੱਧਰ ਕਿਤੇ ਘਰ ਵੜ ਜਾਵੇ ਜਾ ਕੇ। ਪੈ ਗਿਆ।
ਚੜ ਗਿਆ ਚੜ ਗਿਆ। ਦੇਖ ਉਧਰ।
ਜਾਂਦਾ ਹੁਣ ਤਾਂ ਨੂੰ ਉੜਦਾ ਹੀ।
ਮੈਂ ਕਿਹਾ ਵਿੱਕੀ ਸਾਡੇ ਚਾੜੇ ਪੈਰਾਸ਼ੂਟ ਉਹ ਜਾਂਦੇ ਆ, ਦੇਖ ਲੈ ਉਹ ਦੇਖ ਲੈ ਥੱਲੇ ਨੀਵਾਂ ਸੀ, ਉਹਨੂੰ ਆਪਣੇ ਆਪ ਚੜਦਾ ਪਿਆ।
ਹੂੰ ਪਾਕਿਸਤਾਨ ਇਹ ਬਾਰਡਰ ਟੱਪ ਜਾਣਾ ਨਾ ਹੁਣ ਇਹ।
ਹਾਂ ਹਾਂਜੀ, ਇੱਥੇ ਹੀ ਸਾਡਾ ਬਲੌਗ ਸਮਾਪਤ ਆ। ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਾ, ਵੱਧ ਤੋਂ ਵੱਧ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।